ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਛੋਟਾ ਵੀਰ ranjodh singh Ramgarhia। ਅੱਜ ਤੋਂ ਕਰੀਬ ਕਈ ਦਿਨ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ, ਉਹਨਾਂ ਦਾ ਬਿਆਨ ਆਇਆ ਸੀਗਾ ਵੀ ਖਹਿਰਾ ਸਾਹਿਬ ਨੂੰ ਪੁੱਛੋ ਵੀ ਦਸ ਪਿੰਡਾਂ ਦੇ ਨਾਂ ਗਿਣ ਦੇਣ, ਮੈਂ ਮੰਨ ਜੂੰਗਾ। ਵੀ ਭੁਲੱਥ ਤੋਂ ਖਹਿਰਾ ਸਾਹਿਬ ਆਏ ਨੇ, ਉਹਨੂੰ ਜਾਣੀ ਕਿ ਬਰਨਾ ਸੰਗਰੂਰ ਹਲਕੇ ਦੇ ਦਸ ਪਿੰਡਾਂ ਦਾ ਨਾਂ ਨਹੀਂ ਪਤਾ ਹੈਗਾ। ਠੀਕ ਹੈ ਜੀ, ਨਹੀਂ ਪਤਾ। ਉਹਨੇ ਕੋਸ਼ਿਸ਼ ਵੀ ਕਰੀ ਕਿ ਉਹ ਹਲਕਾ ਉਹਦਾ ਭੁਲੱਥ ਹੈ, ਹੈ ਤਾਂ ਐਗਜ਼ਾਮਪਲ ਉਹ ਪੰਜਾਬ ਦੀ ਹੈ ਅਤੇ ਪੰਜਾਬੀ ਬੰਦਾ, ਉਹ ਪੰਜਾਬੀ ਬੋਲਦਾ। ਹੁਣ ਆਪਾਂ ਗੱਲ ਕਰਦੇ ਹਾਂ ਰਾਜ ਸਭਾ ਮੈਂਬਰਾਂ ਦੀ, ਜਿਹੜੇ ਸਾਡੀ ਸਰਕਾਰ ਨੇ ਸਰਕਾਰ ਬਣਨ ਸਾਰ ਹੀ ਲਾਏ ਸੀਗੇ ਪੰਜ ਰਾਜ ਸਭਾ ਮੈਂਬਰ। ਉਹਨੂੰ ਪੁੱਛ ਲੈਂਦੇ ਆਪਾਂ, ਤੁਹਾਡੇ ਨਾਂ ਨਾਲ ਤੁਹਾਡੇ ਥੋੜ੍ਹਾ ਨਾਂ ਯਾਦ ਕਰਾ ਦੇਣਾ ਮੈਂ ਉਹਨਾਂ ਦੀ, ਜੇ ਕਿਹੜੇ ਤੁਸੀਂ ਰਾਜ ਸਭਾ ਭੇਜੇ ਸੀਗੇ, ਕੀ ਉਹਨੇ ਕੰਮ ਕਰਿਆ। ਉਹਨਾਂ ਦਾ ਪੰਜਾਬੀ ਨਹੀਂ ਬੋਲਣੀ ਆਉਂਦੀ, ਨਾ ਉਹ ਪੰਜਾਬ ਦੇ ਨੇ। ਪਹਿਲਾਂ ਤਾਂ ਸੰਜੀਵ ਅਰੋੜਾ, ਜੋ ਲੁਧਿਆਣੇ ਦਾ ਵੱਡਾ ਇੰਡਸਟਰੀਮੈਨ ਸੀਗਾ, ਪੂਰਾ ਰਿਚ ਬੰਦਾ ਸੀਗਾ ਜੀ ਉਹ, ਉਹਨੇ ਕੀ ਕੀ ਕਰਿਆ ਆਪਣਾ, ਆਪਾਂ ਅੱਗੇ ਹੋਰ ਵਿਚਾਰ ਚਰਚਾ ਕਰਾਂਗੇ। ਦੂਸਰਾ ਹੈਗਾ ਸੀ ਰਾਘਵ ਚੱਡੀ, ਰਾਘਵ ਚੱਢਾ ਸੋਰੀ, ਹੁਣ ਇੰਗਲੈਂਡ ਗਿਆ ਸੀਗਾ, ਉਹਨੂੰ ਤਾਂ ਪੰਜਾਬੀ ਨਹੀਂ ਬੋਲਣੀ ਆਉਂਦੀ। ਉਹਨੂੰ ਪਿੰਡਾਂ ਦਾ ਪੁੱਛ ਕੇ ਦੇਖੋ ਵੀ ਕੁੱਬਾ ਪਿੰਡ ਕਿੱਥੇ ਆ, ਕੁੱਬੇ ਪਿੰਡ ਕਿੱਥੇ ਆ, ਉਹ ਹੈ ਇਹੋ ਜਿਹੇ ਪਿੰਡ ਹੁੰਦੇ ਨੇ। ਡਾਕਟਰ ਸੰਦੀਪ ਪਾਠਕ, ਜੋ ਆਈ I T Delhi the professor ਹੈ, ਹੈ ਗੁਜਰਾਤ ਦਾ ਉਹ। ਉਸ ਤੋਂ ਬਾਅਦ ਹੈਗਾ ਸੀ ਅਸ਼ੋਕ ਮਿੱਤਲ, ਜੋ ਲਵਲੀ ਯੂਨੀ- ਯੂਨੀਵਰਸਿਟੀ ਦਾ ਬੀ ਸੀ ਹੈ। ਜੇ ਲਵਲੀ ਯੂਨੀਵਰਸਿਟੀ ਦੀ ਗੱਲ ਕਰਾਂ, ਉੱਥੇ ਦੋ ਸੌ ਦੀ ਪਾਣੀ ਦੀ ਬੋਤਲ ਹੈ, ਜਿਹੜੀ ਆਪਣੇ ਦਸ ਰੁਪਈਆਂ ਦੀ ਆ, ਵੀਹ ਦੀ ਵਿਕਦੀ, ਦਸ ਦੀ ਬੋਤਲ ਆਉਂਦੀ ਆ। ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨੂੰ ਪੁੱਛ- ਉਹਨਾਂ ਨੂੰ ਨਾਂ ਪੁੱਛ ਕੇ ਦੇਖੋ ਪੰਜਾਬ ਦੇ, ਵੀ ਤੁਸੀਂ ਦੱਸੋ ਮੈਨੂੰ, ਤੁਹਾਨੂੰ ਦੋ ਪਿੰਡਾਂ ਦੇ ਨਾਂ ਦੱਸੋ ਵੀ ਦੋ ਦੋ ਪਿੰਡ ਕਿਹੜੇ ਨੇਗੇ। ਦਸ ਤਾਂ ਦੂਰ ਦੀ ਗੱਲ ਬਾਕੀ। ਤੁਸੀਂ ਚੱਕ ਚੱਕ ਬਾਹਰਲੇ ਲਿਆ ਕੇ ਸਿਰ ਤੇ ਬਿਠਾ ਦੇ, ਸਾਡੇ ਪੰਜਾਬੀਆਂ ਦੇ ਸਿਰ ਤੇ ਸਿਰਾਂ ਤੇ ਬਿਠਾ ਦੇ ਤੁਸੀਂ ਨੇ। ਤੁਹਾਡੇ ਕੋਲੇ ਆਪ ਕੋਲੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਸੀਗਾ ਜ- ਜਿਹੜੇ ਆਪਾਂ ਰਾਜ ਸਭਾ ਮੈਂਬਰ ਨਹੀਂ ਭੇਜ ਸਕਦੇ ਗੇ, ਜਾਂ ਚੋਣ ਲੜ ਲੋੜ ਲੜਨ ਵਾਸਤੇ ਸਾਡੇ ਕੋਲੇ ਮੰਤਰੀ ਮੀਤ ਹੇਅਰ ਤੋਂ ਬਗੈਰ ਹੋਰ ਬੰਦੇ ਨਹੀਂ ਹੈਗੇ ਕੋਈ। ਤੁਹਾਡੀ ਪਾਰਟੀ ਦੇ ਵਿੱਚ, ਝਾੜੂ ਦੇ ਵਿੱਚ ਬਹੁਤ ਕਾਬਲ ਕਾਬਲੀਅਤ ਇਨਸਾਨ ਬੈਠੇ ਨੇ, ਜਿਹੜੇ ਜਿਹੜੇ ਮਤਲਬ ਪਹਿਲਾਂ ਜੁੜੇ ਹੋਏ ਨੇ ਪਾਰਟੀ ਨਾਲ, ਤੁਸੀਂ ਉਹਨਾਂ ਨੂੰ ਟਿਕਟ ਨਹੀਂ ਦੇ ਸਕਦੇ ਸੀਗੇ। ਭਰਾਵੋ, ਗੱਲਾਂ ਕਰਨੀਆਂ ਬਹੁਤ ਆਸਾਨ ਨੇਗੀਆਂ। ਸਾਡੀ ਬੇਨਤੀ ਆ ਸੰਗਰੂਰ ਵਾਲਿਓ, ਪਹਿਲਾਂ ਇਹ ਦਿੱਲੀ, ਚੰਡੀਗੜ੍ਹ ਜਾ ਕੇ ਬਹਿ ਗਏ ਸਾਰੇ ਮੰਤਰੀ, ਜਿਹੜੇ ਕਹਿੰਦੇ ਸੀ ਸਰਕਾਰਾਂ ਪਿੰਡਾਂ 'ਚ ਚੱਲਿਆ ਕਰਨਗੀਆਂ, ਸੱਤ 'ਚੋਂ ਚੱਲਿਆ ਕਰਨਗੀਆਂ, ਬਰੋਟਿਆਂ ਥੱਲੇ ਸਰਕਾਰਾਂ ਚੱਲਿਆ ਕਰਨਗੀਆਂ। ਜੇ ਤੁਸੀਂ ਜਿੱਤੇ ਕੇ ਭੇਜ ਤੇ ਦਿੱਲੀ ਦਿੱਲੀ ਰਵਾ ਜਾਣਗੇ, ਤੁਹਾਡੀ ਕੋਈ ਸਾਰ ਸੂਰ ਨਹੀਂ ਲੈਣੀ ਗੀ। ਉਹ ਤਾਂ ਹੁਣ ਆਪਣਾ ਦੇਖਿਆ ਪਰਖਿਆ ਹੋਇਆ ਸਰਦਾਰ ਸਿਮਰਨਜੀਤ ਸਿੰਘ ਮਾਨ ਦਿੱਲੀ ਨਾਲ ਸਿੱਧਾ ਬਾਹ ਉਹਦਾ ਤਾਂ ਉਲਝ ਲੈਣ ਉਲਝ ਜਾਣਗੇ ਉੱਥੇ ਜਾ ਕੇ ਨਾ ਵੀ ਤੁਹਾਨੂੰ ਐਮਐਲਏ ਬਣਾਤਾ ਪਰਮਾਤਮਾ ਨੇ, ਤੁਹਾਨੂੰ ਮੰਤਰੀ ਬਣਾਤਾ, ਹੁਣ ਤੁਸੀਂ ਤਾਂ ਇਹ ਤਾਂ ਕੰਮ ਕਰ ਲਓ ਧਿਆਨ ਨਾਲ। ਦਿੱਲੀ ਵੱਲ ਜਿਹੜਾ ਆਉਂਦਾ ਦਿੱਲੀ ਕੰਨੀ ਭੱਜ ਜਾਂਦਾ ਹੈ। ਪੰਜਾਬ ਦਾ ਸਾਂਭ ਲਓ ਪਹਿਲਾਂ ਆ ਕੇ, ਸਾਡਾ ਸੰਗਰੂਰ ਜ਼ਿਲ੍ਹਾ ਹੀ ਸਾਂਭ ਲਓ ਆ ਕੇ ਪਹਿਲਾਂ, ਬਰਨਾਲਾ ਜ਼ਿਲ੍ਹਾ ਹੀ ਸਾਂਭ ਲਓ ਪਹਿਲਾਂ ਆ ਕੇ ਸਾਡਾ। ਇੱਥੇ ਤੁਸੀਂ ਕੰਮ ਨਹੀਂ ਕਰ ਰਹੇ। ਬਾਕੀ ਸਮਾਂ ਬਲਵਾਨ ਆ, ਉਹ ਸਾਰਾ ਉਹ ਦੱਸ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।